ਅੰਮ੍ਰਿਤਸਰ ਭਾਰਤੀ ਕਿਸਾਨ ਸਿੱਧਪੁਰ ਯੂਨੀਅਨ ਵੱਲੋਂ ਅੱਜ ਮਾਨਾਵਾਲਾ toll plaza ਬੰਦ ਕਰਕੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਕਿਸਾਨਾਂ ਵੱਲੋਂ ਹਾਈਵੇ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਸਰਕਾਰ ਖਿਲਾਫ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਰਕਾਰ ਜਿਹੜੇ ਸਾਡੇ ਬਣਦੇ ਹੱਕ ਨੇ, ਉਹ ਨਹੀਂ ਦੇ ਰਹੀ ਹੈ, ਜਿਸ ਦੇ ਚਲਦਿਆਂ ਮਜਬੂਰਨ ਉਹਨਾਂ ਨੂੰ ਸੜਕਾਂ ਜਾਮ ਕਰਕੇ, ਟੋਲ ਪਲਾਜ਼ੇ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਦੀ ਜ਼ਮੀਨਾਂ ਤੇ ਫਿਰੋਜ਼ਪੁਰ ਦੇ ਵਿਧਾਇਕ ਵੱਲੋਂ ਜ਼ਬਰਦਸਤੀ ਕਬਜ਼ਾ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਸੱਤਰ ਸੱਤਰ ਸਾਲ ਪੁਰਾਣੀਆਂ ਗਰਦੌਰੀਆਂ ਤੋੜੀਆਂ ਜਾ ਰਹੀਆਂ ਨੇ ਤੇ ਉੱਥੇ ਧਾਰਾ ਪੈਂਤਾਲੀ ਲਗਾ ਦਿੱਤੀ ਗਈ ਹੈ। ਸ਼ਰੇਆਮ ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਮਜਬੂਰਨ ਉਹਨਾਂ ਨੂੰ ਪੰਜਾਬ ਭਰ ਵਿੱਚ ਨੈਸ਼ਨਲ ਹਾਈਵੇ ਜਾਮ ਕਰ ਟੋਲ ਪਲਾਜ਼ੇ ਬੰਦ ਕਰਨੇ ਪੈ ਰਹੇ ਨੇ। ਉਹਨਾਂ ਕਿਹਾ ਕਿ ਲੋਕ ਖੱਜਲ ਖੁਆਰ ਹੋ ਰਹੇ ਨੇ, ਇਸ ਗੱਲ ਦਾ ਉਹਨਾਂ ਨੂੰ ਦੁੱਖ ਹੈ, ਪਰ ਇਸ ਗੱਲ ਦੀ ਜ਼ਿੰਮੇਵਾਰੀ ਭਗਵੰਤ ਮਾਨ ਸਰਕਾਰ ਦੀ ਹੈ, ਜਿਨ੍ਹਾਂ ਨੂੰ ਉਹਨਾਂ ਨੇ ਅੱਠ ਦਿਨ ਪਹਿਲਾਂ ਹੀ ਆਗਾਹ ਕਰ ਦਿੱਤਾ ਸੀ ਕਿ ਉਹ ਮਾਨਾਵਾਲਾ toll plaza ਬੰਦ ਕਰਨ ਜਾ ਰਹੇ ਨੇ।
ਇਹਦੇ
toll plaza ਤੇ ਧਰਨਾ ਦੇਣ ਦਾ ਸਾਡਾ ਮੁੱਖ ਕਾਰਨ ਇਹ ਆ ਵੀ ਵੇਖੋ, ਬਾਸਮਤੀ ਦੇ ਜੋ ਭਾਅ ਆ, ਅੱਜ ਜੇ ਬਾਸਮਤੀ ਦੇ ਚੌਲ ਬਾਜ਼ਾਰ ਚੋਂ ਲੈਣ ਜਾਈਏ, ਸੌ ਡੇਢ ਸੌ ਰੁਪਏ ਦਾ ਕਿਲੋ ਨਹੀਂ ਘੱਟੋ ਘੱਟ ਮਿਲਦੇ ਆ, ਤੇ ਇਹ ਵਕਤ ਮੰਡੀ ਦੇ ਵਿੱਚ ਬਾਈ ਸੌ ਰੁਪਏ ਨੂੰ ਬਾਸਮਤੀ ਵਿਕ ਰਹੀ ਆ। ਸੋ ਸਰਕਾਰ ਨੂੰ ਚਾਹੀਦਾ ਵਾ, ਅੱਜ ਤੋਂ ਦਸ ਸਾਲ ਬਾਰਾਂ ਸਾਲ ਪਹਿਲਾਂ ਇਹ ਬਾਸਮਤੀ ਦੇ ਭਾਅ ਚਾਰ ਹਜ਼ਾਰ ਰੁਪਏ ਤੱਕ ਸੀ, ਅੱਜ ਉਹ ਰੇਟ ਦਾ ਬਾਈ ਸੌ ਰੁਪਈਆ ਮਿਲਣ ਦਿਆ ਵਾ। ਉਦੋਂ ਦੇ ਡੀਏਪੀ ਦੀ ਬੋਰੀ ਸਾਢੇ ਚਾਰ ਸੌ ਰੁਪਏ ਸੀ, ਅੱਜ ਸਾਢੇ ਤੇਰਾਂ ਸੌ ਰੁਪਏ ਹੋ ਗਈ ਆ। ਸੋ ਦੂਜੀਆਂ ਸਾਡੀਆਂ ਮੰਗਾਂ ਵੇਖੋ, ਡੀਏਪੀ ਦੀ ਪੰਜਾਬ ਵਿੱਚ ਐਡੀ ਕਿੱਲਤ ਆ, ਦੁਕਾਨਾਂ ਉੱਤੇ ਜਿਹੜੀ ਡੀਏਪੀ ਦੀ ਖਾਦ ਹੀ ਨਹੀਂ ਹਲੇ ਤੱਕ ਪਹੁੰਚੀ, ਜੇ ਪਹੁੰਚੀ ਆ ਉਹਦੀ ਕਾਲਾਬਾਜ਼ਾਰੀ ਹੁੰਦੀ ਆ। ਇਹਦੇ ਵਿੱਚ ਸੈਂਟਰ ਸਰਕਾਰ ਪੂਰੀ ਤਰ੍ਹਾਂ ਦੋਸ਼ੀ ਆ ਤੇ ਆਪਣਾ ਵੇਖਣਾ ਬਣਦਾ ਵੀ ਪੰਜਾਬ ਸਰਕਾਰ ਵੀ ਦੋਸ਼ੀ ਇਹਦੇ ਨਾਲ ਨਾਲ, ਕਿਉਂਕਿ ਕਾਲਾਬਾਜ਼ਾਰੀ ਨੂੰ ਠੱਲ ਨਹੀਂ ਪਾਈ ਜਾ ਰਹੀ।
ਜਿਹੜਾ ਮਤਲਬ ਝੋਨਾ ਜਿਹੜਾ ਪਿਛਲਾ ਝੋਨਾ, ਪਿਛਲੇ ਸਾਲ ਦਾ ਜਿਹੜਾ ਝੋਨਾ ਵਾ, ਜਿਹੜਾ ਆਪਣਾ ਸੈਲਾਂ 'ਚੋਂ ਚੁੱਕਿਆ ਨਹੀਂ ਗਿਆ, ਕਿ ਇਹਦਾ ਕਾ ਮੁੱਖ ਕਾਰਨ ਇਹੋ ਹੀ ਆ ਕਿ ਜਾਂ ਹੋਰ ਵੀ ਕੋਈ?
ਇਹਦਾ ਪਹਿਲਾਂ ਤਾਂ ਜੋ ਸੁਣਨ ਚ ਆਇਆ ਵੀ ਮੁੱਖ ਕਾਰਨ ਇਹ ਵੀ ਸਰਕਾਰ ਨੇ ਜਿਹੜੀ ਐਮ ਐਮ ਈ ਪੀ ਜਿਹੜੀ ਸੀ ਵਧਾਤੀ ਸੀ, ਪਰ ਹੁਣ ਆਉਣ ਵਾਲੇ ਦਿਨਾਂ 'ਚ ਇਹ ਵੇਖਿਆ ਗਿਆ ਵਾ ਵੀ ਕਹਿੰਦੇ ਐਮ ਐਮ ਪੀ ਜਿਹੜੀ ਆ ਉਹਦੇ ਉੱਤੇ ਛੋਟ ਵੀ ਦਿੱਤੀ ਗਈ ਆ, ਪਰ ਫਿਰ ਵੀ ਜੋ ਇਹ ਵਕਤ ਕਿਸਾਨਾਂ ਦੀ ਜੇ ਅੰਨ੍ਹੇਵਾਹ ਲੁੱਟ ਹੋ ਰਹੀ ਆ। ਸੋ ਤੁਸੀਂ ਵੇਖੋ ਵੀ ਜੇ ਅੰਨਦਾਤਾ ਨੂੰ ਕੁਝ ਬਚੂਗਾ ਨਹੀਂ। ਪਹਿਲਾਂ ਤੇ ਇੱਕ ਝਾੜ ਘੱਟ ਆ, ਮੌਸਮ ਬਹੁਤ ਮਾੜਾ ਰਿਹਾ ਇਸ ਵਕਤ, ਤੇ ਮੌਸਮ ਮਾੜੇ ਕਾਰਨ ਹੁਣ ਭਾਅ ਵੀ ਬਿਲਕੁਲ ਘੱਟ ਆ। ਸੋ ਇਸ ਇਸ ਵਕਤ ਕਿਸਾਨਾਂ ਕੋਲੋਂ ਜੋ ਡਬਲਿਊ ਟੀ ਓ ਦੀਆਂ ਨੀਤੀਆਂ ਵਾ ਵੀ ਨਿੱਕਾ ਕਿਸਾਨ ਮਾਰ ਕੇ ਵੱਡੇ ਅੰਬਾਨੀ ਅਡਾਨੀ ਨੂੰ ਅਗਾੜੀ ਲਿਆਉਣਾ, ਇਹ ਉਹ ਨੀਤੀਆਂ ਦੇ ਕਾਰਨ ਹੀ ਇਹ ਸਾਰਾ ਕੁਝ ਹੋ ਰਿਹਾ ਵਾ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ, ਜੀਓ ਔਰ ਜੀਨੇ ਦੋ ਦੇ ਸਿਧਾਂਤ ਦੇ ਨਾਲ ਇਹ ਚੀਜ਼ਾਂ ਵੱਲ ਵੇਖਿਆ ਜਾਵੇ। ਪੰਜਾਬ ਦੇ ਵਿੱਚ ਤੁਸੀਂ ਵੇਖੋ ਨਸ਼ਿਆਂ ਦੇ ਮੁੱਦੇ ਕਿੰਨੇ ਵੱਧ ਗਏ ਆ, ਇਹ ਮਾਨ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ ਆ। ਮਾਨ ਸਰਕਾਰ ਦਾ ਸਭ ਤੋਂ ਵੱਡਾ ਮੁੱਦਾ ਇਹ ਹੀ ਵੀ ਅਸੀਂ ਤਿੰਨ ਮਹੀਨੇ ਦੇ ਵਿੱਚ ਵਿੱਚ ਨਸ਼ਾ ਜਿਹੜਾ ਵਾ ਬਿਲਕੁਲ ਘਟਾ ਦਾਂਗੇ, ਪਰ ਨਸ਼ਾ ਦਿਨੋਂ ਦਿਨ ਵੱਧਦਾ ਜਾਣ ਦਿਆ ਵਾ। ਆਪਣੇ ਹਲਕੇ 'ਚ ਵੇਖੋ, ਗੁੰਡਾਗਰਦੀ ਦੇ ਵੀ ਸਿਰੇ ਦਾ ਦੌਰ ਚੱਲਣ ਦਿਆ ਵਾ, ਸਾਰੇ ਪੰਜਾਬ ਹੀ ਬੇਹਾਲ ਹੋਇਆ ਪਿਆ ਵਾ। ਸੋ ਸਰਕਾਰਾਂ ਤੋਂ ਅਸੀਂ ਇਹੋ ਮੰਗ ਕਰਦੇ ਹਾਂ, ਕਿਉਂਕਿ ਅਸੀਂ ਮਾਨ ਸਰਕਾਰ ਨੂੰ ਖੁਦ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੂੰ ਸਰਕਾਰ ਦੇ ਵਿੱਚ ਬਣਾਇਆ ਵਾ, ਬਾਨਵੇਂ ਸੰਸਦ ਉਹਨਾਂ ਨੂੰ ਮੈਂਬਰ ਦਿੱਤੇ ਆ, ਪਾਰਲੀਮੈਂਟ ਮੈਂਬਰ, ਪਰ ਸਾਨੂੰ ਇਸ ਵੇਲੇ ਬਿਲਕੁਲ ਸਰਕਾਰ ਨਾਕਾਮ ਹੁੰਦੀ ਵਿਖ ਰਹੀ ਆ। ਤੋ ਮੋਦੀ ਸਰਕਾਰ ਨੇ ਤਾਂ ਪਹਿਲਾਂ ਹੀ ਧਾਰ ਲਿਆ ਵੀ ਕਿਸਾਨ ਕਿਸਾਨ ਮਾਰ ਕੇ ਹੀ ਹਿੱਸਾ ਲੈਣਾ ਵਾ, ਉਹਦੇ ਨਾਲ ਸਾਡੇ ਮਾਨ ਸਾਹਿਬ ਵੀ ਰਲ ਗਏ ਨੇ। ਸੋ ਇੱਕ ਇਹੋ ਮੰਗ ਕਰਦੇ ਆ ਵੀ ਪਹਿਲਾਂ ਤੇ ਇੱਕ ਜਲਦ ਤੋਂ ਜਲਦ ਸਾਡਾ ਜੋ ਆ ਕਣਕ ਦੀ ਸੀਜ਼ਨ ਸ਼ੁਰੂ ਹੁੰਦਿਆ, ਬਿਜਾਈ ਸ਼ੁਰੂ ਹੋਣੀ ਆ, ਡੀਏਪੀ ਦੀ ਘਾਟ ਪੂਰੀ ਹੋਵੇ। ਜੋ ਆ ਬਾਸਮਤੀ ਬਾਈ ਸੌ ਰੁਪਏ ਵਿਕ ਰਹੀ ਆ, ਇਹਦਾ ਘੱਟੋ ਘੱਟ ਜੋ ਆ ਜਿਹੜਾ ਸਵਾਮੀਨਾਥਨ ਰਿਪੋਰਟ ਆ ਉਹ ਲਾਗੂ ਕੀਤੀ ਜਾਵੇ। ਸੀ ਟੂ ਦਾ ਜਿਹੜਾ ਫਾਰਮੂਲਾ ਵਾ ਕਿਸਾਨਾਂ ਵੱਲੋਂ ਬਣਾਇਆ ਗਿਆ ਵਾ ਸਵਾਮੀਨਾਥਨ ਦੇ ਨਾਲ ਨਾਲ, ਉਹ ਲਾਗੂ ਕੀਤਾ ਜਾਵੇ, ਐਮਐਸਪੀ ਤੇ ਗਰੰਟੀ ਦਿੱਤੀ ਜਾਵੇ।
ਹਰਿਆਣੇ ਵਿੱਚ ਸਰਕਾਰ
ਪੰਜ- ਪੰਜਾਬ ਦੇ ਵਿੱਚ ਅਗਲੇ ਮਹੀਨੇ ਜਿਹੜੀ ਆ ਪੰਚਾਇਤੀ ਚੋਣਾਂ ਜਿਹੜੀਆਂ ਵਾ ਡਿਕਲੇਅਰ ਕਰ ਦਿੱਤੀਆਂ ਗਈਆਂ, ਉਹਦੇ ਵਿੱਚ ਤੁਸੀਂ ਕਿਹਨੂੰ ਜਿਹੜੀ ਆ ਵਾ ਕਿ ਹੱਕ 'ਚ ਵੋਟਾਂ ਪਾਉਣਾ ਚਾਹੋਗੇ?
ਜੀ ਅਸੀਂ ਤੇ ਵੇਖੋ, ਅਸੀਂ ਤੇ ਕਿਸੇ ਨੂੰ ਵੀ ਇਹੋ ਆਂਦੇ ਆ ਵੀ ਨਿਰੰਤਰ ਵੋਟਾਂ ਹੋਣੀਆਂ ਚਾਹੀਦੀਆਂ ਵਾ, ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੀ ਵੋਟਾਂ ਹੋਣੀਆਂ ਚਾਹੀਦੀਆਂ ਵਾ, ਕਿ ਨਾ ਕਿ ਪਾਰਟੀ ਬਾਜੀ। ਸੋ ਉਹਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਮਾਨ ਸਰਕਾਰ ਦੀ ਗੁੰਡਾਗਰਦੀ ਵੇਖੋਗੇ, ਤੁਹਾਨੂੰ ਲਗਾਤਾਰ ਪਤਾ ਚੱਲੂਗਾ ਵੀ ਮਾਨ ਸਰਕਾਰ ਕਿੱਥੋਂ ਤੱਕ ਦੀ ਗੁੰਡਾਗਰਦੀ ਕਰ ਰਹੀ ਆ।
ਇੱਕ ਬੇਨਤੀ ਹੈ ਜੀ। ਸਾਡੇ ਜਿਹੜੇ ਦਫ਼ਤਰ ਸਕੱਤਰ ਨੇ, ਸੋ ਅੱਜ ਦਾ ਧਰਨਾ ਜਿਹੜਾ ਲੱਗਾ ਵਾ, ਇੱਕ ਫਿਰੋਜ਼ਪੁਰ ਦੇ ਵਿੱਚ ਕਿਸਾਨ ਦੇ ਉੱਤੇ ਜਿਹੜਾ ਵਾ ਉਹਦੀ ਜ਼ਮੀਨ ਜਬਰੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉੱਥੋਂ ਦੇ, ਉਹਨਾਂ ਵੱਲੋਂ ਉਹਦੇ ਉੱਤੇ ਇੱਕ ਇੱਕ ਤਰ੍ਹਾਂ ਦਾ ਜਿਹੜਾ ਕਬਜ਼ਾ ਕਰ ਲਿਆ ਗਿਆ, ਉਹਦੇ ਉੱਤੇ ਪੰਤਾਲੀ ਜਿਹੜੀ ਲਗਾ ਦਿੱਤੀ ਗਈ ਆ। ਔਰ ਉਹਦੇ ਸਬੰਧ ਦੇ ਵਿੱਚ ਉਹਦੇ ਨਾਲ ਨਾਲ ਡੀਏਪੀ ਖਾਦ ਤੁਸੀਂ ਵੇਖ ਰਹੇ ਜੇ ਕਿ ਕਿਸਾਨ ਜਿਹੜਾ ਵਾ ਅਗਲੀ ਖੇਤੀ ਵਾਸਤੇ ਤਿਆਰ ਨੇ ਜ਼ਮੀਨਾਂ, ਕਿਸਾਨ ਜਿਹੜਾ ਵਾ ਡੀਏਪੀ ਖਾਦ ਜਿਹੜੀ ਆ ਉਹਦੀ ਮੰਗ ਕਰ ਰਿਹਾ ਵਾ। ਪਹਿਲੀ ਤੇ ਗੱਲ ਇਹ ਆ ਕਿ ਮਿਲ ਨਹੀਂ ਰਹੀ ਤੇ ਬਲੈਕ ਦੇ ਵਿੱਚ ਦਿੱਤੀ ਜਾ ਰਹੀ ਆ, ਭਾਅ ਦੇ ਨਾਲੋਂ ਬਹੁਤ ਜ਼ਿਆਦਾ ਮਹਿੰਗੇ ਰੇਟ ਤੇ ਮਿਲ ਰਹੀ ਆ, ਤੇ ਉਹਦੇ ਵਿੱਚ ਵੀ ਘਪਲੇਬਾਜ਼ੀ ਹੋ ਕੇ ਮਿਲਾਵਟ ਹੋ ਕੇ ਜਿਹੜੀ ਆ ਉਹ ਇਹਨਾਂ ਦੁਕਾਨਾਂ ਦੇ ਉੱਤੇ ਪਹੁੰਚ ਰਹੀ ਆ।
ਪਰ ਕੱਲ੍ਹ ਡੀਸੀ ਕੱਲ੍ਹ ਵੀ ਜਿਹੜਾ ਧਰਨਾ ਦਿੱਤਾ ਗਿਆ, ਉਹਦੇ ਕਿਹਾ ਗਿਆ, ਡੀਸੀ ਵੱਲੋਂ ਵੀ ਦੱਸਿਆ ਗਿਆ ਵੀ ਬਕਾਇਦਾ ਰੇਟ ਲਿਸਟਾਂ ਲਗਾਈਆਂ ਜਾਣਗੀਆਂ ਦੁਕਾਨਦਾਰਾਂ ਵੱਲੋਂ।
ਬਿਲਕੁਲ ਨਹੀਂ, ਅਜੇ ਤੱਕ ਤੇ ਕੁਝ ਨਹੀਂ ਹੋਇਆ ਜੀ। ਕੱਲ੍ਹ ਦੀ ਤਰੀਕ ਦੇ ਵਿੱਚ ਤੇ ਜਿਹੜੀ ਤੇਰਾਂ ਸੌ ਸਾਢੇ ਤੇਰਾਂ ਸੌ ਦੀ ਬੋਰੀ ਆ ਉਹ ਸਾਢੇ ਸੋਲਾਂ ਸੌ ਅਠਾਰਾਂ ਸੌ ਲੱਗਾ ਭਾਅ ਜਿਹੜਾ ਵਾ ਉਹ ਕਿਸਾਨਾਂ ਦੇ ਕੋਲੋਂ ਜਿਹੜਾ ਉਹ ਵਸੂਲਿਆ ਜਾ ਰਿਹਾ।
ਮੰਡੀਆਂ 'ਚ ਝੋਨੇ ਦੇ ਭਾਅ ਇਸ ਵੇਲੇ ਕਿਹੜੇ ਚੱਲ ਰਹੇ?
ਮੰਡੀਆਂ ਦੇ ਵਿੱਚ ਝੋਨੇ ਦੇ ਭਾਅ ਅੱਜ ਦੀ ਤੁਹਾਨੂੰ ਰਿਪੋਰਟ ਦੱਸਦੇ ਹਾਂ ਕਿ ਅਸੀਂ ਉਦੋਂ ਜੰਡਿਆਲਾ ਗੁਰੂ ਪੁਲ ਦੇ ਲਾਗੇ ਖੜੇ ਹਾਂ ਤੇ ਤੁਹਾਡੀ ਜੰਡਿਆਲਾ ਗੁਰੂ ਮੰਡੀ ਦੇ ਵਿੱਚੋਂ ਫੋਨ ਆਇਆ ਕਿ ਅੱਜ ਦਾ ਬਾਈ ਸੌ ਰੁਪਈਆ ਜਿਹੜਾ ਵਾ ਉਹ ਭਾਅ ਭਾਅ ਜਿਹੜਾ ਉਹ ਲਾਇਆ ਗਿਆ। ਸੋ ਕਿਸਾਨ ਜਿਹੜਾ ਵਾ ਉਹ ਇੰਨੀ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਵੀ ਜੇ ਉਹਦਾ ਖਰਚਾ ਵੀ ਨਹੀਂ ਪੂਰਾ ਹੁੰਦਾ ਤੇ ਕਿਸਾਨ ਦੇ ਕੋਲੋਂ ਮੇਰੇ ਖਿਆਲ ਦੇ ਨਾਲ ਆਤਮ ਹੱਤਿਆ ਕਰਨ ਤੋਂ ਸਿਵਾਏ ਜਿਹੜਾ ਉਹ ਦੂਜਾ ਕੋਈ ਰਸਤਾ।
ਹੁਣ ਆਪਣੇ ਕੀ ਕੀ ਮੁੱਖ ਮੰਗਾਂ ਕੀ ਹੈਗੀ?
ਮੁੱਖ ਮੰਗਾਂ ਵੇਖੋ ਜੀ, ਇੱਕ ਤੇ ਫਿਰੋਜ਼ਪੁਰ ਦਾ ਜਿਹੜਾ ਕਿਸਾਨ ਦੇ ਨਾਲ ਧੱਕਾ ਹੋਇਆ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਜੰਡਿਆਲਾ ਗੁਰੂ toll plaza ਜਿਹੜਾ ਵਾ ਇਹਨੂੰ ਬੰਦ ਕੀਤਾ ਵਾ। ਅੱਠ ਦਿਨ ਹੋ ਗਏ ਆ, ਸਰਕਾਰ ਨੂੰ ਜਿਹੜਾ ਉਹ ਦੱਸਿਆ ਗਿਆ, ਪਰ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੀ ਟੇਬਲ ਟਾਕ ਕਰਨ ਦੀ, ਪ੍ਰਸ਼ਾਸਨ ਅਧਿਕਾਰੀਆਂ ਨੇ ਕਿਸੇ ਵੀ ਤਰ੍ਹਾਂ ਦੀ ਟੇਬਲ ਟਾਕ ਕਰਨ ਦੀ ਜਿਹੜੀ ਆ ਉਹ ਗੱਲ ਨਹੀਂ ਕੀਤੀ। ਸੋ ਅੱਜ ਮਜਬੂਰਨ ਸਾਨੂੰ ਇੱਥੇ ਜੰਡਿਆਲਾ ਗੁਰੂ ਜਿਹੜਾ ਨਿੱਝਰਪੁਰਾ toll plaza ਵਾ ਇੱਥੇ ਬਹਿਣਾ ਪਿਆ।
ਇਹ ਧਰਨਾ ਜਿਹੜਾ ਵਾ ਕਿੰਨੀ ਦੇਰ ਤੱਕ ਦਿੱਤਾ ਜਾਏਗਾ?
ਕੀ ਮੰਗ ਹੈ?
ਇਹ ਵੇਖੋ ਜੀ, ਅਜੇ ਤੱਕ ਤੇ ਨਾ ਕਿਸੇ ਅਧਿਕਾਰੀ ਦਾ, ਨਾ ਕਿਸੇ ਸਰਕਾਰ ਦੇ ਨੁਮਾਇੰਦੇ ਦਾ ਸਾਨੂੰ ਕੋਈ ਵੀ ਸੁਨੇਹਾ ਆਇਆ ਵਾ। ਜੇ ਇਸੇ ਤਰ੍ਹਾਂ ਹੀ ਕੰਨ ਵਲੇਟ ਕੇ, ਅੱਖਾਂ ਬੰਦ ਕਰਕੇ ਪ੍ਰਸ਼ਾਸਨ ਅਧਿਕਾਰੀ ਤੇ ਸਰਕਾਰ ਬੈਠੀ ਰਹੂਗੀ ਤੇ ਇਹ ਧਰਨਾ ਜਿਹੜਾ ਵਾ ਨਿਰੰਤਰ ਜਿਹੜਾ ਵਾ ਉਹ ਜਾਰੀ ਰਹੂਗਾ ਲਗਾਤਾਰ।
ਕਿਹੜੀਆਂ ਕਿਹੜੀਆਂ ਸੇਵਾਵਾਂ ਆਪ ਤੁਹਾਡੇ ਵੱਲੋਂ ਚਾਲੂ ਕੀਤੀਆਂ ਗਈਆਂ?
ਸਾਡੇ ਵੱਲੋਂ ਵੇਖੋ ਜੀ, ਸਾਡੇ ਵਲੰਟੀਅਰ ਦੋਵੇਂ ਪਾਸੇ ਖੜੇ ਆ, ਉਹਨਾਂ ਨੂੰ ਅਸੀਂ ਇੰਸਟਰਕਸ਼ਨਾਂ ਜਿਹੜੀਆਂ ਉਹ ਦਿੱਤੀਆਂ ਵਾ ਕਿ ਸਕੂਲੀ ਬੱਚਿਆਂ ਦੀਆਂ ਵੈਨਾਂ ਤੇ ਜਿਹੜੀਆਂ ਐਂਬੂਲੈਂਸ ਨੇ ਜਿਨ੍ਹਾਂ ਦੇ ਵਿੱਚ ਮਰੀਜ਼ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਰੁਕਾਵਟ ਨਹੀਂ ਆਉਣੀ ਚਾਹੀਦੀ, ਕਿਉਂਕਿ ਸਾਨੂੰ ਪਤਾ ਵਾ ਇਹ ਉਹੀ ਪੰਜਾਬ ਦੇ ਲੋਕ ਨੇ, ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਹੀ ਲੋਕ ਨੇ ਜਿਨ੍ਹਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ।